ਗੁਰਪ੍ਰੀਤ ਦਾ ਫੋਨ। ਹੈਲੋ।
ਹੈਲੋ, ਸਤਿ ਸ੍ਰੀ ਅਕਾਲ ਬਈ।
ਹਾਂ, ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ?
ਹਾਂ, ਠੀਕ ਆ ਬਈ, ਵਧੀਆ।
ਅੱਛਾ, ਘਰੇ ਵਧੀਆ ਸਾਰੇ?
ਹਾਂ, ਵਧੀਆ ਬਈ। ਰੀਤ ਕਿਵੇਂ, ਠੀਕ ਹੈ?
ਹਾਂ, ਸਾਰੇ ਵਧੀਆ ਬਾਈ, ਤੁਸੀਂ ਦੱਸੋ?
ਭਾਬੀ ਨਾਲੇ?
ਹਾਂ, ਉਹ ਵੀ ਵਧੀਆ, ਸਾਰੇ ਵਧੀਆ ਨੇ।
ਅੱਛਾ।
ਹੂੰ।
ਮੈਂ ਤਾਂ ਹੀ ਕਹਿੰਦੀ ਸੀ ਬਈ, ਮੈਂ ਆਉਣਾ ਸੀ ਅੱਜ।
ਹਾਂ ਹਾਂ, ਆ ਜਾ ਆ ਜਾ, ਤੇਰੇ ਹੀ ਘਰ ਆ।
ਹਾਂ ਬਈ, ਮੈਂ ਹੀ ਕਹਿੰਦੀ ਸੀ, ਮੈਂ ਕਿਹਾ ਘਰੇ ਹੋਵੋਗੇ ਨਾ?
ਹਾਂ ਹਾਂ, ਘਰੇ ਹੋ, ਮੈਨੂੰ ਫੋਨ ਕਰਦੀ, ਮੈਂ ਲੈ ਜੂ ਤੈਨੂੰ ਆ ਕੇ।
ਠੀਕ ਹੈ ਬਈ।
ਠੀਕ ਹੈ ਬਾਈ।
ਠੀਕ।
ਚਲੋ ਮੈਂ ਲੈ ਆਉਂਗਾ ਜਾ ਕੇ, ਜਦੋਂ ਫੋਨ ਆ ਗਿਆ। ਚਲ ਪੰਮੀ ਨੂੰ ਦੱਸਦਾ। ਪੰਮੀ।
ਹਾਂਜੀ।
ਐਂ ਕਰ, ਜਲਦੀ ਜਲਦੀ ਕੰਮ ਨਿਬੇੜ, ਭੈਣ ਆਉਣ ਵਾਲੀ ਆ।
ਹੁਣ ਤਾਂ ਆ ਕੇ ਗਈ ਸੀ ਜੀ ਉਹ ਹਜੇ।
ਫਿਰ ਕੀ ਹੋ ਗਿਆ, ਉਹਦਾ ਘਰ ਆ, ਹੁਣ ਆ ਕੇ ਗਈ ਤਾਂ ਕੀ ਮਤਲਬ ਆ?
ਕੋਈ ਨਹੀਂ, ਕਰ ਲੂੰਗੀ, ਕਰੀ ਜਾਨੀ ਹੁਣ ਕੰਮ ਤਾਂ ਮੈਂ ਕਰਨਾ ਹੀ ਨੇ, ਕਰ ਲੂੰਗੀ ਹੌਲੀ ਹੌਲੀ ਨਿਬੇੜ ਲੂੰਗੀ, ਕੋਈ ਨਾ।
ਜਲਦੀ ਨਿਬੇੜ ਲਾ। ਪਹਿਲਾਂ ਤਾਂ ਬੀਬੀ ਬੈਠ ਜਾਂਦੀ ਸੀ ਉਹਦੇ ਕੋਲੇ, ਹੁਣ ਬੈਠ ਕੇ ਗੱਲਾਂ ਕਰ ਲਈ ਉਹਦੇ ਨਾਲ, ਦੁੱਖ ਸੁੱਖ ਕਰ ਲਈ ਵਿਚਾਰੀ ਨਾਲ।
ਇਹ ਵੀ ਕੋਈ ਕਹਿਣ ਵਾਲੀ ਗੱਲ ਹੈ ਜੀ? ਮੈਂ ਗੱਲਾਂ ਕਰੂੰਗੀ ਹੁਣ ਜਦੋਂ ਆਊਗੀ ਉਹ।
ਫਿਰ ਮੈਂ ਤਾਂ ਉਸ ਵੇ ਕੀ ਕਹਿਤਾ ਤੈਨੂੰ, ਇਹ 'ਚ ਤੱਤੀ ਹੋਣ ਵਾਲੀ ਕੀ ਗੱਲ ਆ?
ਕੋਈ ਨਾ।
ਚੱਲ ਤੂੰ ਕੰਮ ਨਿਬੇੜ, ਵਧੀਆ ਗੱਲਾਂ ਬਾਤਾਂ ਕਰੀ, ਵਧੀਆ ਮਾਣ ਆਦਰ ਕਰੀ, ਮੈਂ ਕੁਝ ਖਾਣ ਨੂੰ ਲੈ ਕੇ ਆਉਣਾ ਉਹਦੇ ਵਾਸਤੇ।
ਕੋਈ ਨਾ, ਲੈ ਆਓ। ਕਹਿ ਗਿਆ ਚੱਕ ਕੇ ਮੂੰਹ ਅਕੇ ਮੈਂ ਖਾਣ ਨੂੰ ਲਿਆਵਾਂ ਕੁਛ। ਇੰਨਾ ਦਾਜ ਦਿੱਤਾ ਹੈ, ਐਡੇ ਤਕੜੇ ਘਰ ਵਿਆਹੀ ਹੈ, ਅੱਛਾ ਭੁੱਖੀ ਆਊਗੀ ਉਹ? ਖਾਣ ਨੂੰ ਉਹਨਾਂ ਦੇ ਘਰੇ ਕੁਛ ਹੈ ਨਹੀਂਗਾ? ਚੱਕ ਕੇ ਮੂੰਹ ਆ ਜੂਗੀ ਤੀਜੇ ਦਿਨ, ਆਈ ਨਹੀਂ ਦੇਖਦੀ ਵੀ ਹੋਇਆ ਚੱਲ ਕਦੇ ਮਾਰ ਲਿਆ ਸਾਲ ਛਮਾਹੀ ਪਿੱਛੋਂ ਗੇੜਾ। ਤੋਂ ਇਹ ਇਹੋ ਜਿਹੇ ਨੇ, ਇੱਕ ਘੰਟੀ ਨਹੀਂ ਵੱਜਣ ਦਿੰਦੇ, ਉਹਦੀ ਫੋਨ ਚੱਕ ਲੈਂਦੇ ਨੇ ਵੀ ਤੁਸੀਂ ਬਹਾਨਾ ਲਾ ਦਿਓ ਵੀ ਅਸੀਂ ਤਾਂ ਆਪਦੇ ਕੰਮ ਧੰਦੇ ਜਾਣਾ, ਕੋਈ ਹੋਰ ਕੰਮ ਧੰਦਾ ਹੈ। ਉਹਦੀ ਫੋਨ ਚੱਕ ਕੇ ਉਹਦੀ ਕਹਿ ਦੇਣਗੇ ਵੀ ਆ ਜਾ, ਵਿਹਲੀ ਉਹ ਬੈਠੀ ਐ। ਅਕੇ ਮੈਂ ਖਾਣ ਨੂੰ ਲਿਆਵਾਂ, ਅਕੇ ਭੈਣ ਆਉਂਦੀ ਆ। ਐਡੇ ਤਕੜੇ ਘਰ ਵਿਆਹੀ ਐ, ਉਹ ਭੁੱਖੀ ਆਊਗੀ? ਕੁਛ ਖਾ ਕੇ ਨਹੀਂ ਆਊਗੀ ਉਹ ਆਪਦੇ ਘਰੋਂ? ਇਹਨੂੰ ਨਹੀਂ, ਉਹਨੂੰ ਤਾਂ ਸ਼ਰਮ ਚਾਹੀਦੀ ਐ। ਤੀਜੇ ਦਿਨ ਚੱਕਦੀ ਐ ਝੋਲਾ, ਆ ਜਾਂਦੀ ਐ। ਪੇਕਿਆਂ ਦੇ ਘਰ ਰੋਜ਼ਾਨਾ ਕੁੜੀਆਂ ਆਉਂਦੀਆਂ ਬੁਰੀਆਂ ਲੱਗਦੀਆਂ ਨੇ, ਆਪ ਦੀ ਅਕਲ ਆਉਣੀ ਚਾਹੀਦੀ ਆ ਉਹਨੂੰ। ਜਦੋਂ ਮੇਰੇ ਪੇਕਿਆਂ ਨੇ ਆਉਣਾ ਹੁੰਦਾ ਹੈ, ਉਦੋਂ ਇਹਨਾਂ ਕੋਲੇ 2 ਮਿੰਟ ਦਾ ਨਹੀਂ ਟਾਈਮ ਹੁੰਦਾ ਕਿ ਮੈਂ ਤਾਂ ਕੰਮ ਕਰਨੇ ਨੇ, ਕਿ ਤੂੰ ਬਹਿ ਜੀ, ਤੂੰ ਗੱਲਾਂ ਕਰ ਲਈ ਉਹਨਾਂ ਨਾਲ। ਉਦੋਂ ਤੁਹਾਡੇ ਕੰਮ ਹੋ ਜਾਂਦੇ ਨੇ ਤੇ ਹੁਣ ਤੁਹਾਡੇ ਕੰਮ ਕਿੱਥੇ ਗਏ ਜਦੋਂ ਆਪਦੀ ਭੈਣ ਨੇ ਆਉਣਾ? ਇੱਥੋਂ ਪਤਾ ਲੱਗਦਾ ਨਾ ਵੀ ਕਿੰਨਾ ਫਰਕ ਹੈਗਾ। ਪਏ ਨੇ ਹਜੇ ਤਾਂ ਇਕੱਲੇ ਕੱਪੜੇ ਹੀ ਧੋਤੇ ਗਏ ਨੇ। ਉਹਦਾ ਤਾਂ ਚੌਧਰਾਣੀ ਦਾ ਐਵੇਂ ਨਹੀਂ ਪਤਾ ਹੁਣ ਹੀ ਆ ਕੇ ਬਹਿ ਜੇ। ਉਹਨੂੰ ਕਿਹੜਾ ਕੋਈ ਕੰਮ ਧੰਦਾ, ਉਹਨੂੰ ਕਿਹੜਾ ਕੋਈ ਸੋਚ ਹੈ ਕੰਮ ਦੀ।
ਲੈ ਰੀਤ, ਤੂੰ ਤਾਂ ਹੁਣ ਤਿਆਰ ਹੋ ਗਿਆ। ਮੇਰਾ ਪੁੱਤ ਤਾਂ ਅੱਜ ਨਾਨਕੀ ਜਾਊਗਾ ਆਪਦੇ। ਜਾਏਗਾ ਪੁੱਤ ਨਾਨਕੀ?
ਹਾਂ।
ਕੀ ਖਾਏਗਾ ਜਾ ਕੇ ਉੱਥੇ? ਮਾਮੂ ਤੋਂ ਚੀਜ਼ੀ ਮੰਗਾਏਗਾ ਤੂੰ?
ਹਾਂ।
ਹੈ, ਕੀ ਮੰਗਾਏਗਾ?
ਕੁਰਕੁਰੇ।
ਕੁਰਕੁਰੇ ਮੰਗਾਏਗਾ? ਐ ਤਾਂ ਮੇਰਾ ਪੁੱਤ ਬਾਹਲਾ ਸਿਆਣਾ। ਜਿੰਨਾ ਚਿਰ ਪੁੱਤ ਤੇਰੀ ਨਾਨੀ ਸੀ, ਤੈਨੂੰ ਇੰਨਾ ਪਿਆਰ ਕਰਦੀ ਸੀ, ਹਨਾ?
ਹਾਂ।
ਇੰਨਾ ਕੁਛ ਦਵਾ ਕੇ ਲਿਆਉਂਦੀ ਸੀ ਮੇਰੇ ਪੁੱਤ ਨੂੰ। ਹੁਣ ਚੱਲ ਤੇਰਾ ਮਾਮੂ ਤਾਂ ਕਰੂਗਾ ਹੀ, ਜੇ ਕੋਈ ਹੋਰ ਨਾ ਕਰੂ। ਚੱਲ ਚੱਲੀਏ। ਲੈ ਪੁੱਤ, ਮਾਮੂ ਕਾ ਘਰ ਆ ਗਿਆ ਹੁਣ। ਚੱਲ। ਲੈ, ਕਿੱਧਰ ਗਏ? ਕੋਈ ਦੀਂਦੇ ਹੀ ਨਹੀਂ। ਭਾਬੀ, ਭਾਬੀ!
ਲੱਗਦਾ ਆ ਗਈ। ਅੱਛਾ, ਆ ਗਈ ਤੂੰ।
ਹਾਂ, ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ, ਠੀਕ ਹੈ?
ਹਾਂ, ਠੀਕ ਹੈ। ਸਤਿ ਸ੍ਰੀ ਅਕਾਲ ਬੁਲਾ ਦੇ ਪੁੱਤ ਮਾਮੀ ਨੂੰ।
ਸਤਿ ਸ੍ਰੀ ਅਕਾਲ, ਬਹਿ ਜਾ ਉਰੇ।
ਕਿੱਧਰ ਭੱਗ ਗਏ ਸੀ?
ਕੁਛ ਨਹੀਂ, ਮੈਂ ਤਾਂ ਕੰਮ ਕਰੀ ਜਾਂਦੀ ਸੀ ਹਜੇ। ਪਹਿਲਾਂ ਕੱਪੜੇ ਧੋ ਕੇ ਹਟੀ ਆਂ, ਹੁਣ ਸਾਰਾ ਝਾੜੂ ਪੋਚਾ ਕਰਕੇ ਹਟੀ ਆਂ। ਮੈਨੂੰ ਲੱਗਦਾ ਗੁਰਪ੍ਰੀਤ, ਤੂੰ ਤਾਂ ਛੇਤੀ ਕੰਮ ਨਿਬੇੜ ਲੈਣੀ ਆ, ਹੈਂ? ਕਿ ਆਪਦੀ ਸੱਸ ਤੇ ਛੱਡ ਦੇਣੀ ਆ ਸਾਰਾ ਕੰਮ?
ਨਾ ਭਾਬੀ, ਮੈਨੂੰ ਪਤਾ ਸੀ ਫਿਰ ਵੀ ਮੈਂ ਜਾਣਾਗਾ, ਤਾਂ ਕਰਕੇ ਫਿਰ ਮੈਂ ਤਾਂ 4 ਵਜੇ ਦੀ ਉੱਠੀ ਆ। ਮੈਂ ਤਾਂ ਸੁਨੇਹੀ ਕੰਮ ਨਿਮੇੜਤੇ ਸੀ ਸਾਰੇ, ਵੀ ਅੱਜ ਮੈਂ ਜਾਊਂਗੀ ਆਪਦੇ ਪੇਕੀ। ਭਾਬੀ, ਵੀਰਾ ਨੀ ਦੀਂਦਾ ਕਿਤੇ?
ਇੱਧਰ ਹੀ ਗਏ ਹੋਏ ਨੇ ਬਾਹਰ, ਨਹੀਂ ਪਤਾ ਨਹੀਂ ਕਿੱਧਰ ਨੂੰ ਗਏ ਨੇਗੇ। ਕੰਮ ਕਰੀ ਜਾਂਦੀ ਸੀ ਮੈਂ ਤਾਂ ਉਦੋਂ, ਜਦੋਂ ਗਏ ਨੇ ਉਹ।
ਅੱਛਾ। ਹਾਂ ਭਾਬੀ, ਊਂ ਤਾਂ ਮੈਂ ਪੁੱਛ ਲਿਆ ਸੀ ਵੀਰੇ ਨੂੰ, ਕਹਿੰਦਾ ਸੀ ਵੀ ਘਰੀ ਆ, ਆ ਜੀਂ ਜਦੋਂ ਆਉਣਾ ਹੋਇਆ। ਮੈਂ ਕਿਹਾ ਸੀ ਵੀ ਚੱਲ 10 ਕੁ ਵਜੇ ਆਉਂਗੀ। ਊਂ ਤਾਂ ਮੈਨੂੰ ਵੀਰੇ ਨੇ ਕਿਹਾ ਸੀ ਵੀ ਜਦੋਂ ਆ ਗਈ ਮੈਨੂੰ ਅੱਡੇ ਤੋਂ ਫੋਨ ਕਰਦੀਂ, ਮੈਂ ਆ ਕੇ ਲੈ ਜਾਊਂਗਾ। ਫਿਰ ਮੈਂ ਕਿਹਾ ਚੱਲ ਕਾਹਦੀ ਖਾਤਰ ਹਨਾ ਕੰਮ ਛਡਾਉਣੇ ਨੇ, ਖੇਚਲ ਹੋਊਗੀ ਉਹਦੀ।
ਦੇਖ ਦੇਖ ਕੀ ਖੇਖਣ ਕਰਦੀ ਐ। ਜੇ ਤੈਨੂੰ ਸਾਡੇ ਕੰਮ ਦੀ ਫਿਕਰ ਹੁੰਦੀ ਤਾਂ ਤੀਜੇ ਦਿਨ ਝੋਲਾ ਚੱਕ ਕੇ ਸਾਡੇ ਘਰ ਆਉਂਦੀ ਤੂੰ? ਵਿਹਲੜ ਕਿਸੇ ਥਾਂ ਦੀ। ਉਹ ਤਾਂ ਤੇਰੀ ਮਾਂ ਹੀ ਸੀ ਜੋ ਤੈਨੂੰ ਤੀਜੇ ਦਿਨ ਬੁਲਾ ਲੈਂਦੀ ਸੀ। ਮੈਂ ਤਾਂ ਤੈਨੂੰ ਸਿੱਧੀ ਕਰ ਦੂੰ ਤੱਕਲੇ ਵਾਂਗੂ। ਚੱਲ ਹੋਰ ਸੁਣਾ ਗੁਰਪ੍ਰੀਤ, ਤੇਰੇ ਸਹੁਰਿਆਂ ਦੀ ਕੋਈ ਗੱਲ?
ਉੱਥੇ ਤਾਂ ਭਾਬੀ ਸਾਰੇ ਠੀਕ ਆ। ਮੈਂ ਤਾਂ ਆਪਦੇ ਪੇਕਿਆਂ ਨੂੰ ਹੀ ਲੋਚਦੀ ਆਂ, ਇੱਥੋਂ ਦੀ ਸੁੱਖ ਸ਼ਾਂਤੀ ਭਾਲਦੀ ਆਂ ਵੀ ਇੱਥੇ ਹੀ ਖੁਸ਼ੀ ਰਹੇ।
ਸ਼ਾਂਤੀ ਕੀ ਭਾਲਦੀ ਆਂ ਤੂੰ? ਸੁੱਖ ਸ਼ਾਂਤੀ ਤਾਂ ਸਾਡੀ ਭੰਗ ਕੀਤੀ ਪਈ ਐ ਤੈਂ।
ਮੈਂ ਪਾਣੀ ਪੀਣਾ।
ਓਹੋ, ਮੈਂ ਤਾਂ ਗੱਲਾਂ 'ਚ ਹੀ ਭੁੱਲ ਗਈ, ਲਿਆਉਣੀ ਆ ਪਾਣੀ ਤੁਹਾਨੂੰ। ਫਿਰ ਭਾਈ ਨੂੰ ਦੱਸੂਗੀ ਆਪਦੇ ਨੂੰ ਵੀ ਪੁੱਛਿਆ ਨਹੀਂ। ਆ ਜਾਂਦੀ ਆ ਚੱਕ ਕੇ ਮੂੰਹ ਤੀਜੇ ਦਿਨ। ਲਓ ਪਾਣੀ। ਆ ਲਿਫਾਫਾ ਜਿਹਾ ਅੱਜ ਐਤਕੀ ਬਾਹਲਾ ਹੀ ਵੱਡਾ ਭਰ ਲਿਆਈ ਤੂੰ, ਕਿਵੇਂ?
ਲਿਫਾਫੇ 'ਚ ਤਾਂ ਕੀ ਹੋਣਾ ਭਾਬੀ, ਸਾਡੇ ਦੋਵਾਂ ਮਾਵਾਂ ਧੀਆਂ ਦੇ ਕੱਪੜੇ ਹੀ ਨੇ ਇਹ 'ਚ ਤਾਂ। ਤੈਨੂੰ ਪਤਾ ਹੀ ਹੈ ਭਾਬੀ, ਮੰਮੀ ਦੇ ਪੂਰੇ ਹੋਣ ਤੋਂ ਬਾਅਦ ਮੈਂ ਜਮੀ ਰਾਤ ਨਹੀਂ ਲਾਈ ਇੱਥੇ। ਹੁਣ ਰੀਤ ਨੂੰ ਦੋ ਛੁੱਟੀਆਂ ਸੀ, ਮੈਂ ਕਿਹਾ ਚੱਲ ਜਾ ਆਉਂਦੇ ਆ 2 ਦਿਨ। ਨਾਲੇ ਉੱਥੇ ਤਾਂ ਇਕੱਲੀ ਬੈਠੀ ਮੈਂ ਰੋਈ ਜਾਂਦੀ ਰਹਿਣੀ ਆ ਮਾਂ ਨੂੰ ਯਾਦ ਕਰਕੇ। ਇੱਥੇ ਆ ਕੇ ਤਾਂ ਐਂ ਲੱਗਦਾ ਹੈ ਜਿਵੇਂ ਮੈਂ ਮਾਂ ਦੇ ਕੋਲ ਹੀ ਆ ਗਈ ਹੋਵਾਂ। ਇਹ ਘਰ 'ਚ ਤਾਂ ਉਹਦੀਆਂ ਯਾਦਾਂ ਹੀ ਬੜੀਆਂ ਨੇ। ਨਾਲੇ ਹੁਣ 2 ਦਿਨ ਮੈਂ ਵੀ ਵਿਹਲੀ ਸੀ, ਮੈਂ ਸੋਚਿਆ ਚੱਲ 2 ਦਿਨ ਪਿੰਡ ਹੀ ਲਾ ਆਵਾਂ।
ਯਾਦਾਂ ਤਾਂ ਗੁਰਪ੍ਰੀਤ ਠੀਕ ਆ, ਮੈਂ ਮੰਨਦੀ ਆ ਵੀ ਮਾਂ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ, ਪਰ ਸੋਚਦੀ ਆ ਵੀ ਜੇ 2 ਦਿਨ ਤੂੰ ਵਿਹਲੀ ਐ ਤਾਂ ਅਗਲੇ ਦਾ ਤਾਂ ਸੋਚਣਾ ਚਾਹੀਦਾ ਨਾ ਵੀ ਅਗਲਾ ਵਿਹਲਾ ਹੋਊਗਾ ਕਿ ਨਹੀਂ ਹੋਊਗਾ ਵਿਹਲਾ। ਹੁਣ ਸਾਰਿਆਂ ਦੇ ਕੰਮ ਨੇ ਆਪੋ ਆਪਦੇ, ਕਿਹਦੇ ਕੋਲੇ ਟਾਈਮ ਅੱਜ ਕੱਲ੍ਹ ਬੈਠਣ ਵਾਸਤੇ?
ਨਾ ਭਾਬੀ, ਮੈਂ ਕਿਹੜਾ ਤੁਹਾਡਾ ਕੰਮ ਛਡਾਉਂਗੀ, ਮੈਂ ਤਾਂ ਸਗੋਂ ਤੁਹਾਡੇ ਨਾਲ ਕੰਮ ਕਰਾਉਂਗੀ। ਉਦੋਂ ਬਾਅਦ ਵਿਹਲੀਆਂ ਹੋ ਕੇ ਆਪਾਂ ਨਣਦ ਭਰਜਾਈ ਗੱਲਾਂ ਕਰਾਂਗੇ। ਨਾਲੇ ਭਾਬੀ, ਤੂੰ ਐਵੇਂ ਦੀਆਂ ਗੱਲਾਂ ਕਿਉਂ ਕਰਦੀ ਐ? ਮੈਂ ਤਾਂ ਇੰਨੇ ਚਾਵਾਂ ਨਾਲ ਆਈ ਆਂ। ਮੈਨੂੰ ਤਾਂ ਇਹ ਘਰੇ ਆ ਕੇ ਸਕੂਨ ਹੀ ਮਿਲਦਾ ਬਸ, ਦਿਲ ਨੂੰ ਖੁਸ਼ੀ ਹੋ ਜਾਂਦੀ ਹੈ ਵੀ ਖਮਨੀ ਮੈਂ ਆਪਦੀ ਮਾਂ ਕੋਲ ਹੀ ਆ ਗਈ।
ਹਾਂ ਹਾਂ, ਤੂੰ ਆਪਦਾ ਸਕੂਨ ਪੂਰਾ ਕਰ, ਸਾਡਾ ਸਕੂਨ ਦਾ ਕੀ ਹੈ ਤੈਨੂੰ? ਲੈ ਕਰੋ ਤੁਸੀਂ ਮਾਵਾਂ ਧੀਆਂ ਗੱਲਾਂ ਤੇ ਨਾਲੇ ਕਰ ਲੈ ਆਪਦੀਆਂ ਮਾਂ ਦੀਆਂ ਯਾਦਾਂ ਤਾਜ਼ਾ, ਠੀਕ ਹੈ? ਫੇਰ ਕਹੇਂਗੀ ਵੀ ਭਰਜਾਈ ਨੇ ਪਤਾ ਨਹੀਂ ਪੁੱਛਿਆ ਨਹੀਂ। ਮੈਂ ਤਾਂ ਚਾਹ ਬਣਾ ਕੇ ਲੈ ਕੇ ਆਉਣੀ ਆ ਤੁਹਾਡੇ ਵਾਸਤੇ, ਠੀਕ ਆ?
ਠੀਕ ਹੈ।
ਬਹਿ ਜਾਓ ਤੁਸੀਂ।
ਖੇਡ ਲੈ ਪੁੱਤ ਤੂੰ ਇੰਨੇ, ਉੱਥੇ ਖੇਡ ਲੈ।
ਗੁਰਪ੍ਰੀਤ ਹੋਰੀ ਆ ਰਹੇ ਨੇ।
ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਾਈ। ਆ ਗਿਆ ਬਾਈ?
ਹਾਂ।
ਕਿਵੇਂ ਮੀਂਹ 'ਚ ਹੀ ਬੈਠੇ ਹੋ ਬਾਈ?
ਬਸ ਬਾਈ, ਭਾਬੀ ਨੇ ਕਿਹਾ ਹੀ ਨਹੀਂ ਅੰਦਰ ਬੈਠਣ ਨੂੰ।
ਅੱਛਾ, ਤੁਸੀਂ ਤਾਂ ਜਮੀ ਬੋਲੇ ਹੋ। ਆ ਜਾਓ, ਆ ਜਾਓ।
ਓਹੋ, ਖੜ ਜਾ ਖੜ ਜਾ, ਮੈਂ ਤਾਂ ਪੋਚੇ ਲਾ ਕੇ ਹਟੀ ਆਂ, ਉਧਰ ਸ਼ਟਰ ਥੱਲੇ ਮੰਜਾ ਢਾ ਦੇਣਾ ਜੇ ਮੀਂਹ ਆ ਗਿਆ। ਹੁਣੀ ਪੋਚੇ ਲਾ।
ਪੋਚਿਆਂ ਨੂੰ ਕੀ ਹੁੰਦਾ ਫਿਰ?
ਉਹ ਨਹੀਂ ਜੀ, ਮੈਂ ਹੁਣ ਪੋਚੇ ਲਾ ਕੇ ਹਟੀ ਆਂ ਹਜੇ।
ਚੱਲ ਕੋਈ ਨਾ ਵੀਰੇ, ਬਾਹਰੇ ਬਹਿ ਜਾਂਦੇ ਹਾਂ।
ਉੱਥੇ ਬਹਿ ਜਾ ਮੰਜਾ ਢਾ ਕੇ, ਮੈਂ ਆ ਗਈ।
ਚਲੋ ਇੱਧਰ ਬੈਠ ਜਾਓ ਬਾਈ, ਤੁਹਾਨੂੰ ਪਤਾ ਹੀ ਆ ਉਹਦਾ ਤਾਂ। ਆ ਜਾ ਵੀ, ਬੈਠ ਜਾ। ਆ ਲੈ ਪੰਮੀ, ਬ੍ਰੈਡ ਲੈ, ਭੈਣ ਹੋਰਾਂ ਨੂੰ ਪਾ ਕੇ ਦੇ ਦੇ।
ਬ੍ਰੈਡ ਬਰੁੱਡ ਦੁਪਹਿਰੇ ਦਿੱਤੇ ਜਾਣਗੇ ਜੀ ਚਾਹ ਨਾਲ। ਮੈਂ ਰੋਟੀ ਬਣਾਤੀ, ਹੁਣ ਰੋਟੀ ਖਾ ਲੂਗੀ, ਬਣੀ ਪਈ ਸੀ।
ਔਰ ਰੋਟੀ ਤਾਂ ਭੈਣ ਹੋਰੀਂ ਘਰੋਂ ਖਾ ਕੇ ਆਏ ਹੋਣਗੇ, ਚਾਹ ਦਾ ਟਾਈਮ ਹੀ ਆ ਹੁਣ, ਚਾਹ ਬਣਾ ਕੇ ਦੇ।
ਫਿਰ ਤੁਸੀਂ ਸੋਚਦੇ ਕਿਉਂ ਨਹੀਂ ਹੈਗੇ? ਦੁਪਹਿਰੇ ਛੱਡ ਖਰਚਾ ਕਰੋਗੇ ਉਹ ਤੇ।
ਫਿਰ ਕੀ ਹੋ ਜੂਗਾ, ਕਿੰਨੇ ਟਾਈਮ ਬਾਅਦ ਆਈ ਹੈ ਵਿਚਾਰੀ।
ਅੱਛਾ, ਕਿਉਂ ਹੁੰਦਾ ਕਿਉਂ ਨਹੀਂ ਹੈਗਾ? ਰੋਟੀ ਬਣ ਗਈ, ਰੋਟੀ ਫੜਾਉਣੀ ਆ, ਦੁਪਹਿਰੇ ਫੜਾ ਦੂੰਗੀ, ਠੀਕ ਹੈ? ਮੈਂ ਰੋਟੀ ਬਣੀ ਪਈ ਆ, ਰੋਟੀ ਫੜਾਉਣੀ ਆ, ਦੁਪਹਿਰੇ ਦੇ ਦੀ ਆ ਲਿਆ ਕੇ। ਜਾਂਦੀ ਨੂੰ ਉਹਨੂੰ ਅੱਡ ਦੇਵੇਂਗਾ ਪੈਸੇ, ਹੁਣ ਉਹ ਤੇ ਅੱਡ ਖਰਚਾ ਕਰੀ ਜਾ। ਪਹਿਲਾਂ
ਨੂੰ ਦਿੱਤੇ ਤੋਂ ਘਟਦਾ ਕਿਤੇ?
ਪਹਿਲਾਂ ਕਹਿੰਦੀ ਮੈਂ ਕਿ 2 ਦਿਨ ਲਾ ਕੇ ਜਾਊਂਗੀ, 3 ਦਿਨ, 3 ਦਿਨ ਫੇਰ ਖਰਚਾ ਕਰੀ ਜਾਈ ਉਹ ਤੇ।
ਨਾਲੇ ਆਹ ਤੇਰੀ ਗੱਲ ਮੈਨੂੰ ਜਮਾਂ ਚੰਗੀ ਨਹੀਂ ਲੱਗੀ। ਮੀਂਹ ਆਇਆ ਪਿਆ, ਭੈਣ ਬਾਹਰੇ ਬੈਠੀ ਰਹੀ, ਤੂੰ ਅੰਦਰ ਬੈਠੀ ਆ ਮੌਜ ਨਾਲ।
ਫਿਰ ਮੈਂ ਤਾਂ ਪੋਚੇ ਲਾ ਕੇ ਹਟੀ ਆਂ ਜੀ।
ਪੋਚਿਆਂ ਨੂੰ ਕੀ ਨਾ, ਦੁਬਾਰੇ ਲਾ ਲਈਂ ਪੋਚੇ।
ਅੱਛਾ, ਪਹਿਲਾਂ ਤਾਂ ਤੜਕੇ ਆ ਕੇ ਬਹਿ ਗਈ, ਕੰਮ ਛੜਾਤਾ ਆ ਕੇ ਮੇਰਾ। ਹੁਣ ਮੈਂ ਦੂਹਰੀ ਵਾਰ ਫੇਰ ਪੋਚੇ ਲਾਵਾਂ?
ਚੱਲ ਯਾਰ, ਤੇਰੇ ਨਾਲ ਕਿੱਧਰੋਂ ਦੱਸੂ ਮੈਂ।
ਲੈ ਰੋਟੀ ਖਾ ਲਓ ਗੁਰਪ੍ਰੀਤ, ਰੋਟੀ ਬਣੀ ਪਈ ਸੀਗੀ, ਮੈਂ ਰੋਟੀ ਖਾ ਲਓ, ਚਾਹ ਫੇਰ ਪੀ ਲਿਓ। ਉੱਪਰ ਬਹਿ ਜਾ ਠੀਕ ਹੋ ਕੇ। ਬਹਿ ਜਾ ਤੂੰ ਵੀ, ਰੋਟੀ ਖਾ ਲੈ।
ਇੱਧਰ ਨੂੰ ਆ ਪੁੱਤ, ਲੋਟ ਹੋ ਕੇ ਬਹਿ ਜਾ।
ਜੇ ਹੋਰ ਰੋਟੀ ਦੀ ਲੋੜ ਹੋਈ ਮੈਨੂੰ ਬਾਜ ਦੇ ਦੀਂ, ਮੇਰੇ ਹਜੇ ਭਾਂਡੇ ਸਾਫ਼ ਕਰਨ ਵਾਲੇ ਪਏ ਆ।
ਠੀਕ ਹੈ ਭਾਬੀ।